ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਫਿਰ ਥੋੜ੍ਹਾ ਜਿਹਾ ਟਾਈਮ ਕੱਢਿਆ, ਅੱਜ ਤਾਂ ਟਾਈਮ ਹੀ ਟਾਈਮ ਆ। ਇੱਥੇ ਆਪਣੇ ਜਨਮ ਦਿਨ ਕਿਹਦਾ ਗਾ?
ਜੱਸੂ ਦਾ।
ਨਹੀਂ, ਥੋੜ੍ਹਾ ਪਿਆਰ ਨਾਲ, ਪਿਆਰ ਨਾਲ।
ਉਹਦਾ ਜੀਸਸ ਕ੍ਰਾਈਸਟ ਦਾ।
ਹਾਂ, ਉਹਦਾ ਜਨਮ ਦਿਨ ਹੈਗਾ ਤੇ ਜਨਮ ਦਿਨ ਕਰਕੇ ਸਾਡੇ ਕੋਲੇ ਟਾਈਮ ਹੀ ਟਾਈਮ ਆ। ਉਹਦਾ ਜਨਮ ਦਿਨ ਆ ਤੇ ਸਾਡਾ ਕੰਮ ਬੰਦ ਹੋ ਗਿਆ। ਕਹਿੰਦੇ ਛੁੱਟੀਆਂ, ਸਟੋਰ ਵੀ ਬੰਦ ਕਰਤੇ ਤੇ ਸਟੋਰ ਸਟਾਰ ਵੀ ਬੰਦ ਕਰਤੇ ਤੇ ਹੁਣ ਬੈਠੇ ਆ ਇੱਥੇ। ਮੈਂ ਚਲੋ ਅੱਜ ਵੀਡੀਓ ਬਣਾ ਕੇ ਕੋਈ ਦੱਸਿਆ ਜਾਵੇ। ਤੇ ਖਾਸ ਕਰਕੇ ਅੱਜ ਮੈਂ ਹੋਰ ਗੱਲ ਵੀ ਦੇਖੀ,
ਹੂੰ
ਅੱਜ ਹੁਣ ਛੁੱਟੀਆਂ ਕਰਕੇ ਕੰਮ ਕੁੰਮ ਵੀ ਬੰਦ ਨੇ ਨਾ।
ਹਾਂ, ਇਹ ਇਹ ਵੀ ਬੰਦ ਕਰ ਦੇਣਗੇ ਜਲਦੀ।
ਤੇ ਜਦੋਂ ਮੈਂ ਇੰਡੀਆ ਤੋਂ ਆਇਆ ਸੀ, ਮੈਂ ਪਤਾ ਕੀ ਕਹਿੰਦਾ ਹੁੰਦਾ ਸੀਗਾ? ਨਜ਼ਾਰੇ ਆਉਣਗੇ ਤੇ ਨਜ਼ਾਰੇ ਜਾਣਗੇ ਉਰੇ, ਵੀ ਬੜੇ ਨਜ਼ਾਰੇ ਆਉਣਗੇ। ਮੈਨੂੰ ਕਹਿੰਦੇ ਹੁੰਦੇ ਸੀ ਉੱਥੇ ਜਾਵੇਂਗਾ ਦਸ ਸਾਲ ਤੇਰੀ ਉਮਰ ਵੱਧ ਜੂ, ਕਿਤੇ ਖਾਣਾ ਪੀਣਾ ਸ਼ੁੱਧ ਹੈਗਾ। ਤੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਹੁਣ ਮੈਂ ਦੇਖਦਾ ਅੱਜ ਕੱਲ੍ਹ ਬੁੜਿਆਂ ਨੂੰ, ਦਸ ਸਾਲ ਤੱਕ ਇਹਦੀ ਉਮਰ ਵੱਧਦੀ, ਮੇਰੀ ਘੱਟ ਗਈ ਦਸ ਸਾਲ।
ਹੂੰ ਹੂੰ ਘਟ ਗਈ।
ਖਾਣਾ ਪੀਣਾ ਤਾਂ ਤੈਨੂੰ ਪਤਾ ਹੀ ਆ ਕਿਹਾ ਜਾ ਉਰੇ ਕਿੰਨਾ ਕੁ ਸ਼ੁੱਧ ਆ।
ਖਾਣਾ ਪੀਣਾ ਤਾਂ ਤੇਰਾ ਬਹੁਤ ਵਧੀਆ।
ਨਹੀਂ, ਸ਼ੁੱਧ ਵੀ ਕਿੰਨਾ ਕੁ ਉਰੇ ਮਿਲ ਜਾਂਦਾ ਵਧੀਆ ਖਾਣਾ ਪੀਣਾ ਵੀ ਮਹਿੰਗਾ ਬਾਹਲਾ ਹੈਗਾ, ਉਹ ਮਹਿੰਗਾ ਹੈਗਾ, ਬਜਟ ਤੋਂ ਬਾਹਰ ਆ।
ਮਹਿੰਗਾ। ਜਿਹੜਾ ਵਧੀਆ ਉਹ ਮਹਿੰਗਾ। ਹਾਂ।
ਤੇ ਦੂਜੀ ਗੱਲ ਮੈਂ ਕਿਹਾ ਸ਼ਾਂਤੀ ਆ ਉਰੇ, ਸ਼ਾਂਤੀ ਕਾਹਦੀ ਹੋਊਗੀ? ਅੱਜ ਗਿਆ ਮੈਂ ਤੇ ਉਸਤਾਦ ਵਾਲਾ ਜਿਹੜਾ ਹੋ ਢਾਬਾ ਦੁਕਾਨ ਹੋਟਲ ਆ ਇੱਕ ਵਧੀਆ, ਚਲੋ ਵਧੀਆ ਖਾਣਾ ਪੀਣਾ ਬਣਾਉਂਦੇ ਨੇ, ਆਪਾਂ ਮਾੜਾ ਵੀ ਨਹੀਂ ਕਹਿ ਸਕਦੇ।
ਉਸਤਾਦ ਜੀ। ਹੂੰ ਹੂੰ ਹੂੰ।
ਉੱਥੇ ਆਰਡਰ ਚੱਕਣ ਆਇਆ ਬਾਬਾ, ਉਹ ਸਿਆਣਾ ਬਿਆਣਾ ਬਾਬਾ ਜੀ ਦੀ ਪੈਂਹਠ ਸੱਤਰ ਸਾਲ ਉਮਰ ਆ, ਉਹਦਾ ਤਾਂ ਆਰਾਮ ਕਰਨ ਦਾ ਉਮਰ ਆ।
ਹਾਂ।
ਉਰੇ ਸਾਰਾ ਕੁਝ ਹੁੰਦਾ ਗਾ, ਘਰ-ਬਾਰ ਵੀ ਹੁੰਦਾ, ਸਭ ਕੁਝ ਹੁੰਦਾ, ਪਿਲਸਣ ਵੀ ਆਉਂਦੀ ਹੁੰਦੀ ਆ, ਫੇਰ ਵੀ ਪਤਾ ਨਹੀਂ ਕਿਉਂ ਚਾਰ ਚਾਰ ਵਾਲੇ ਆਰਡਰ ਚੱਕੀ ਜਾਂਦੇ ਨੇ।
ਹਾਂ। ਹਾਂ। ਹਾਂ।
ਫੇਰ ਕਹਿੰਦੇ ਉਰੇ ਉਰੇ ਸ਼ਾਂਤੀ ਆ।
ਓਏ ਹੁਣ।
ਕਾਹਦੀ ਸ਼ਾਂਤੀ ਆ?
ਹੂੰ।
ਆਹ ਸ਼ਾਂਤੀ ਆ ਵੀ ਬੁੜਾ ਹੋ ਕੇ ਵੀ। ਮੈਂ ਕਿਹਾ ਯਾਰ ਆਪਣੇ ਕੋਈ ਬੁੜਾ ਪੈਂਹਠ ਸੱਤਰ ਸਾਲ ਦਾ ਜਮਾਟੋ ਤੇ ਡਿਲੀਵਰੀਆਂ ਕਰਨ ਜਾਵੇ, ਉਹ ਕਹਿਣਗੇ ਬਾਬਾ ਪੈਸੇ ਫੜ ਤੂੰ ਕੰਮ ਛੱਡ ਦੇ, ਮੈਂ ਤੇਰੀ ਘਰੇ ਆ ਚਾਹ ਗੁੜ ਪਹੁੰਚਾਇਆ ਕਰੂੰਗਾ।
ਹਾਂ। ਹੂੰ।
ਜਿਹਦੇ ਛੱਡਣ ਜਾਊਗਾ ਉਹ ਐਂ ਕਹਿ ਦੂਗਾ ਯਾਰ ਸ਼ਰਮ ਨਹੀਂ ਆਉਂਦੀ ਉਰੇ ਦੋ ਡੈਸ਼ ਤੇ ਤਿੰਨਾਂ ਤਿੰਨਾਂ ਦੇ ਆਰਡਰ ਚੱਕਦਾ ਪੈਂਹਠ ਸੱਤਰ ਸਾਲ ਦਾ ਬੁੜਾ, ਬੁੜੀ ਵੀ, ਬੁੜੀਆਂ ਵੀ ਯਾਰ।
ਹਾਂ। ਹਾਂ। ਨਾਲ ਹੀ।
ਬੁੜੇ ਦਾ ਉਹਨੂੰ ਐਂ ਪੁੱਛਣਾ ਸੀਗਾ ਵੀ ਬਾਬਾ ਕਾਲਜ ਦੀ ਫੀਸ ਰਹਿੰਦੀ ਹੈ ਤੇਰੀ ਭਰਨ ਵਾਲੀ, ਹੈਂ? ਇਹੀ ਗੱਲ ਕਹਿਣੀ ਸੀਗੀ। ਹੁਣ ਜਦੋਂ ਮਿਲ ਗਿਆ ਨਾ ਐਂ ਕਹਿਣਾ ਵੀ ਬਾਬਾ ਕਾਲਜ ਦੀ ਫੀਸ ਕਿਹੜੇ ਕਾਲਜ 'ਚ ਆ, ਕਾਲਜ ਦੀ ਫੀਸ ਰਹਿੰਦੀ ਇਕੱਠੀ ਕਰਨ ਵਾਲੀ, ਵੀ ਤੂੰ ਕਾਲਜ ਦੀ ਫੀਸ ਇਕੱਠੀ ਕਰਨੀ ਹੈ।
ਹਾਂ, ਵੀ ਕੋਰਸ ਕਰ ਰਹੇ ਤੂੰ ਕੋਈ ਦੋ ਸਾਲ ਦਾ ਡਿਪਲੋਮਾ।
ਹਾਂ, ਵੀ ਕੋਈ ਕੋਰਸ ਕੂਰਸ ਕਰ ਰਹੇ ਆ, ਵੀ ਇਹ ਕੰਮ ਨਹੀਂ ਮਿਲਦਾ ਨਾ, ਫਿਰ ਉਹਦੇ ਵਾਸਤੇ ਤਾਂ ਹੁੰਦਾ ਵੀ ਕੰਮ ਨਹੀਂ ਮਿਲਿਆ। ਉਹ ਯਾਰ ਸਿਆਣਾ ਬਿਆਣਾ ਬਾਬਾ ਇਹ ਸਟੈਂਡ।
ਉਹ ਕਈ ਵਾਰੀ ਘਰ ਦੇ ਵੀ ਕਹਿੰਦੇ ਨੇ ਵੀ ਤੂੰ ਕੁਛ ਕਰ ਲਾ ਹਨਾ, ਆਪਣਾ ਖਰਚਾ ਕੱਢ ਲਾ।
ਅੱਛਾ ਕੁਛ ਕਰ ਲੈ, ਅੱਛਾ ਖਰਚਾ ਕੱਢ ਲੈ, ਪਿਲਸਣ ਵੀ ਆਉਂਦੀ ਹੁੰਦੀ ਆ ਬੁੜੇ ਦੀ। ਉਹ ਨਹੀਂ ਯਾਰ ਸਟੈਂਡਰਡ ਐ ਦੱਸ, ਫਿਰ ਕਹਿੰਦਾ ਉਰੋਂ ਦਾ ਸਟੈਂਡਰਡ ਤਕੜਾ।
ਕਈਆਂ ਦੀ ਆਂਦੀ ਆ, ਕਈਆਂ ਦੀ।
ਓਏ ਉਰੋਂ ਦਾ ਸਟੈਂਡਰਡ ਤਕੜਾ ਕਿ ਇੰਡੀਆ ਦਾ ਸਟੈਂਡਰਡ ਤਕੜਾ? ਇੰਡੀਆ 'ਚ ਤੂੰ ਐਂ ਦੱਸ ਕੋਈ ਬੰਦਾ ਜਮਾਟੋ ਕਰਦਾ?
ਬਹੁਤ ਮੁੰਡੇ ਕਰਦੇ ਨੇ ਯਾਰ, ਮੁੰਡੇ ਕਰਦੇ ਨੇ, ਫਸ ਉਹਨੂੰ ਕਰਦੇ ਨੇ।
ਬਥੇਰੇ ਕਰਦੇ ਨੇ, ਮੁੰਡੇ ਕਰਦੇ ਨੇ, ਬਜ਼ੁਰਗ ਨਹੀਂ ਕਰਦੇ।
ਤੇ ਕੋਈ ਪਿੰਡ ਵਾਲਾ ਕਰਦਾ ਦੇਖਿਆ, ਬਜ਼ੁਰਗ ਕਰਦਾ ਦੇਖਿਆ, ਸਿਆਣਾ ਬਹਿਣਾ ਦਾੜੀ, ਸਿਆਣਾ ਬਹਿਣਾ ਦਾੜੀ ਵਾਲੇ, ਕੋਈ ਸਿਆਣਾ ਬਹਿਣਾ ਦਾੜੀ ਵਾਲਾ ਦੇਖਿਆ ਪੱਗ ਬੰਨ੍ਹੇ?
ਬਜ਼ੁਰਗ ਨਹੀਂ ਦੇਖਿਆ ਮੈਂ, ਪਿੰਡਾਂ ਵਾਲੇ ਮੁੰਡੇ ਕਰਦੇ ਦੇਖਿਆ। ਨਹੀਂ,
ਫੇਰ ਮੁੰਡੇ ਕਰਦੇ ਨੇ ਜਿੰਨੇ ਕਰਦੇ। ਉਰੇ ਕੋਈ ਉਰੇ ਦਾ ਕੋਈ ਝਿਰਗਾ ਹੀ ਨਹੀਂ ਹੈਗਾ ਯਾਰ, ਜ਼ੀਰੋ ਆ ਸਟੈਂਡਰਡ ਇੰਡੀਆ ਦੇ ਮੁਕਾਬਲੇ।
ਉਹ ਯਾਰ ਕਈ ਵਾਰੀ ਘਰ ਦੇ ਫੋਰਸ ਕਰ ਲੈਂਦੇ ਨੇ ਕਈ, ਬਾਕੀ ਕਈ ਵਾਰੀ ਅਗਲਾ ਕਹਿੰਦਾ ਮੇਰਾ ਟਾਈਮ ਪਾਸ ਨਹੀਂ ਹੁੰਦਾ, ਮੈਂ
ਓਏ ਆਪਦਾ ਹੀ ਨਹੀਂ ਪਤੰਦਰ ਟਿਕਦੇ ਹੈਗੇ ਘਰ ਦੇ, ਤਾਂ ਘਰ ਦੇ ਆਪ ਹੀ ਨਹੀਂ ਮਨ ਨੂੰ ਸ਼ਾਂਤੀ ਹੈਗੀ। ਇਧਰੋਂ ਵੀ ਦੋ ਡਾਲਰ ਕਮਾ, ਉਹ ਦੋ ਦੋ ਰੁਪਈਆਂ ਪਿੱਛੇ ਫਿਰਦੇ ਨੇਗੇ, ਇਹ ਘੱਟ ਨੇ ਮੰਗਤਿਆਂ ਨਾਲੋਂ।
ਚੱਕਰ ਪਤਾ ਕੀ ਪੈਂਦਾ ਘਰੇ ਹੁਣ ਉਹ ਸਾਰੇ ਬੰਦੇ ਕੰਮ ਤੇ ਵਗ ਜਾਂਦੇ ਨੇ, ਘਰੇ ਕੋਈ ਹੁੰਦਾ ਨਹੀਂ।
ਉਹ ਯਾਰ ਫਿਰ ਇਹਦਾ ਮਤਲਬ ਥੋੜੀ ਗੁਰਦੁਆਰੇ ਵਗ ਜਾ, ਸੱਥ 'ਚ ਵਗ ਜਾ, ਪਾਰਕ 'ਚ ਵਗ ਜਾ, ਤਾਂਸ ਖੇਡਣ ਲੱਗ ਰਹੇ ਨੇ ਬੁੜੇ।
ਜਿਹੜਾ ਬੰਦਾ ਸਾਰੀ ਉਮਰ ਨਹੀਂ ਗਿਆ ਗੁਰਦੁਆਰੇ, ਐਂਡ 'ਚ ਫਿਰ ਉਹਦਾ ਜੀ ਕਿੱਥੇ ਕਰਦਾ ਜਾਣਾ।
ਉਹ ਯਾਰ ਫਿਰ ਤਾਂ ਕੀ ਉਹਨੂੰ ਸ਼ਾਂਤੀ ਮਿਲੂ? ਦੋ ਦੋ ਡਾਲਰਾਂ ਪਿੱਛੇ ਫਿਰਦਾ। ਇਹਨਾਂ ਤਾਂ ਮੰਗ ਤੇ ਵੀ ਬੁੜੇ ਹੋ ਕੇ ਘੱਟੋ ਘੱਟ ਛੱਡ ਛੱਡਦਾ ਦੇ ਹੋਣਗੇ, ਇਹ ਤਾਂ ਮੰਗਤਿਆਂ ਨਾਲੋਂ ਵੀ ਟੱਪੇ ਹੋਏ ਨੇ। ਤੇ ਬਾਕੀ ਹੋਰ ਦੱਸ ਵੀ ਉਰੇ ਕ੍ਰਿਸਮਸ ਤਾਂ ਕਿਤੇ ਦਿੰਦੀ ਨਹੀਂ ਤੈਨੂੰ, ਕੀ ਦਿਖਿਆ ਵੀ ਕੋਈ ਮਨਾਉਂਦੇ ਨੇ, ਕੋਈ ਹੈਗੀ ਆ ਪਾਰਟੀ ਆ ਢੰਗ ਢੁੰਗ ਉਰੇ?
ਨਾ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਹੈਗਾ।
ਅੱਜ ਕ੍ਰਿਸਮਸ ਆ, ਸਾਨੂੰ ਤਾਂ ਹੀ ਨਹੀਂ ਲੱਗ ਰਿਹਾ ਵੀ ਕ੍ਰਿਸਮਸ ਆ, ਨਾ ਕੋਈ ਪਾਰਕ ਸਜਾਏ ਨੇ, ਜਿਵੇਂ ਹੈਗੇ ਉਵੇਂ ਆ।
ਸਾ ਆਪਣਾ ਕਾਹਦਾ ਕ੍ਰਿਸਮਸ ਆ ਉਰੇ?
ਨਹੀਂ ਉਰੇ ਵਾਲੇ ਲੋਕਾਂ ਦਾ ਤਾਂ ਹੈਗਾ ਵੀ ਆਪਾਂ ਨੂੰ ਦਿਖ ਜੇ ਕੋਈ ਲਾਈਟਾਂ ਲੂਟਾਂ ਲਾਈਆਂ ਨੇ, ਕੋਈ ਵੀ ਲਾਈਟ।
ਮੇਰੀ ਤਾਂ ਸੁਣ, ਆਪਾਂ ਸਵੇਰ ਅਸੀਂ ਸਵੇਰ ਦੇ ਆਏ ਵੇ ਹਾਂ, ਆਪਾਂ ਸਵੇਰ ਦੇ ਆਏ ਵੇ ਹਾਂ।
ਹੂੰ
ਤੈਨੂੰ ਕਿੰਨੇ ਕੁਆਟਰ ਵੱਜੇ ਨੇ?
ਓਏ ਅੱਜ ਤਾਂ ਚਾਹ ਪੀਣੀ ਮੁਸ਼ਕਲ ਹੋ ਰਹੀ ਆ, ਅੱਜ ਤਾਂ ਐਂ ਲੱਗਦਾ ਚਾਹ ਵਾਲੇ ਪੈਸੇ ਨਹੀਂ ਨਿਕਲਣੇ ਜਿਹੜੇ ਹਿਸਾਬ ਨਾਲ ਆਰਡਰ ਨਹੀਂ ਵੱਜ ਰਹੇ।
ਹਾਂ,
ਤੇ ਬਾਕੀ ਬੰਦੇ ਉਰੇ ਜ਼ਮਾਨ ਵਾਲੇ ਵੀ ਹੈਗੇ ਨੇ, ਜ਼ਮਾਨ ਕਹਿ ਕੇ ਮੁੱਕਰ ਜਾਂਦੇ।
ਆਹੋ ਦੇਖ ਲਾ ਨਾ, ਬੰਦੇ ਇਹ ਜਿਹੇ ਘਟੀਆ ਬੈਠੇ ਨੇ ਉਰੇ,
ਸਾਡੇ 'ਚ ਬਈ ਇਹੋ ਜਿਹੇ ਬੰਦੇ ਵੀ ਨੇ ਜਿਹੜੇ ਜਿਨ੍ਹਾਂ ਦੀ ਜ਼ਬਾਨ ਹੀ ਨਹੀਂ ਹੈਗੀ।
ਜਵਾਨ ਗਿਰੀ ਗਿਰੇ ਵੇ ਲੋਕ ਨੇ ਉਰੇ।
ਹਾਂ ਇੰਡੀਆ 'ਚ ਦੇਖ ਲੈ, ਮੈਂ ਸਕਾ ਦਾ ਸੀ ਦੋ ਰੁਪਈਆਂ ਪਿੱਛੇ ਕਹਿੰਦਾ ਚੱਕ ਸਾਈ ਦਸ ਦਾ ਨੋਟ, ਮੈਂ ਲੈ ਜਾ ਲੱਖ ਰੁਪਈਏ ਦੀ। ਉਹ ਵੀ ਜ਼ਮਾਨਾ ਨੇ ਯਾਰ ਇਹ ਲੋਕਾਂ ਦੀ। ਉਰੇ ਬਾਈ ਗਿਰੇ ਹੋਏ ਬੰਦੇ ਨੇ, ਉਰੇ ਗਿਰਿਆ ਹੋਇਆ ਬੰਦਾ ਮੈਂ ਨੀਚ ਬੱਲੀ ਨਹੀਂ, ਮੈਂ ਸੇ ਲੁੱਚਾ ਲੰਡਾ ਵੀ ਢੀਠ ਬੱਲੀ। ਉਰੇ ਜਿਹਨੇ ਆਉਣਾ ਬਈ, ਇੱਕ ਮਿੰਟ ਥੱਲੇ ਕਰ ਲਾ, ਥੱਲੇ ਕਰ ਲਾ।
ਢੀਠ
ਉਰੇ ਜਿਹਨੇ ਆਉਣਾ ਬਈ, ਇੱਕ ਮਿੰਟ ਵੀਡੀਓ ਬੰਦ।
ਢੀਠ ਬੱਲੀ।
ਉਰੇ ਜਿਹਨੇ ਆਉਣਾ ਇੱਕ ਤਾਂ ਆਪਦੀ ਅਣਖ ਨੂੰ ਜਮਾ ਛੱਡ ਕੇ ਆਵੇ, ਹਾਂ ਅਣਖ ਖਤਮ ਕਰਕੇ ਆਵੇ ਉਰੇ, ਵੀ ਅਣਖ ਨਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ ਜਿਹੜਾ ਉਰੇ ਆਵੇ, ਉਹਦੇ ਅੰਦਰ ਕੋਈ ਮੈਂ ਭੈ ਨਹੀਂ। ਐ ਸਮਝ ਲਾ ਵੀ ਇੱਕ ਜੇ ਕਿਸੇ ਨੇ ਗਾਲ ਦਿੱਤੀ ਤਾਂ ਵੀ ਚੁੱਪ ਕਰਕੇ ਨਿਕਲ ਜਾਣਾ, ਇਹ ਹੈ ਨਾ ਬਈ ਉਰੇ ਆਹ ਦੇਸ਼ 'ਚ।
ਹਾਂ ਹਾਂ ਹਾਂ
ਜੇ ਤੈਨੂੰ ਜੇ ਕਿਸੇ ਨੇ ਗਾਲ ਦਿੱਤੀ ਤਾਂ ਇਹ ਨਹੀਂ ਹੈਗਾ ਵੀ ਤੂੰ ਐ ਐ ਕਰਕੇ ਦੇਖਣਾ, ਐ ਕਰਨਾ, ਐ ਧੌਣ ਥੱਲੇ ਡਿੱਗ ਲੈਣੀ ਆ। ਜਿਹੜੇ ਬਈ ਇੰਡੀਆ ਤੋਂ ਆਉਂਦੇ ਨਾ ਮੁੱਛਾਂ ਮਰੋੜ ਕੇ ਐ ਬੈਲੀ ਬੈਲੀ ਕਹਿੰਦਾ ਤੇ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ, ਬਈ ਉਹ ਵੀ ਜੇ ਕੋਈ ਗਾਲਾਂ ਦੇਵੇ ਨਾ, ਉਹ ਵੀ ਧੌਣ ਥੱਲੇ ਕਰਕੇ ਤੁਰਦੇ ਨੇ ਉਰੇ।
ਹਾਂ, ਹੂੰ, ਸਹੀ ਗੱਲ।
ਹੈ ਉਰੇ ਬੈਲੀਪਣਾ, ਇਨਸਾਨੀਅਤਪਣਾ ਸਾਰਾ ਕੁਝ ਬਾਈ ਇੰਡੀਆ ਛੱਡ ਕੇ ਆਇਆ ਕਰੋ। ਆ ਇਹ ਨਾ ਸੋਚਿਆ ਕਰੋ ਵੀ ਜਿਵੇਂ ਇੰਡੀਆ ਨਹੀਂ ਇੰਡੀਆ ਜੇ ਗਵਾਂਢੀ ਨੇ ਕਹਿਤਾ ਮਾੜਾ ਜਿਹਾ ਕੁਛ, ਮਾੜਾ ਜਿਹਾ ਵੀ ਕਹਿਤਾ ਬਈ ਓਏ ਮੋ ਗੱਡੀ ਪਰਾਂ ਲਾ ਲਾ, ਉਹਦੀ ਕਹਿ ਦਿੰਦੇ ਆ ਧੌਣ ਕੁੱਟ ਦਾਂਗੇ ਧੌਣ। ਚੱਲੀਏ ਫਿਰ ਆਪਣੀ ਕੁਰਸੀ ਤੇ, ਧੌਣ ਕੁੱਟ।
ਆਪਣੀ ਕੁਰਸੀ ਨੂੰ ਉੱਥੇ ਤੈਨੇ ਮੋਹਰ ਲਾਈ ਵੀ ਆ।
ਜਾ ਯਾਰ, ਕਹੀਆਂ ਗੱਲਾਂ ਕਰਦਾ
ਸੋਫੇ ਤੇ ਆਏ।
ਤੂੰ। ਉੱਥੇ ਕਿ ਨਾਮ ਲਿਖਿਆ ਹੋਇਆ ਤੇਰਾ, ਹੈਪੀ ਦੀ ਕੁਰਸੀ।
ਓਏ ਹੈਪੀ ਨਹੀਂ, ਮੇਰਾ ਨਾਮ ਸੋਨੀ ਆ। ਹਾਂ, ਸੋਨੀ ਸੋਨੀ ਕੁਛ ਕਹਿ ਲਾ ਤੂੰ ਗੂੰਗੇ।
ਸੋਨੂੰ ਸੋਨੂੰ ਸਿੱਟੋ।
ਤੇ ਉਹ ਤਾਂ ਦੱਸ, ਜਿਹੜੇ ਆਪਣੇ ਵਾਲੇ ਕਹਿੰਦੇ ਆ ਗੱਡੀ ਪਰਾਂ ਲਾ ਲਾ, ਉਰੇ ਮੇਰੀ ਗੱਡੀ ਲੱਗਣੀ ਹੈ, ਧੌਣ ਕੁੱਟ ਦਾਂਗੇ। ਨਹੀਂ, ਉਹਨਾਂ ਦਾ ਉਰੇ ਆ ਕੇ ਕੀ ਹਾਲਾਤ ਹੁੰਦੇ ਨੇ।
ਹਾਂ,
ਉਰੇ ਬਈ ਜਮਾ ਨਹੀਂ ਕੋਈ ਬੋਲ ਸਕਦਾ, ਚਾਹੇ ਮੈਂ ਕਹਿੰਦਾ ਕਹਾਉਂਦਾ ਹੋਵਾਂ, ਚਾਹੇ ਬਾਈ ਪਟਿਆਲਾ ਵਾਲਾ ਹੋਵੇ ਉੱਥੇ, ਚਾਹੇ ਲੱਖ ਇਹ ਲੜਿਆ ਹੋਵੇ, ਲੱਖ ਇਹਨੇ ਸਕੂਲ 'ਚ ਮਾੜਾ ਮੋਟਾ ਨੱਕ ਤੋੜੇ ਹੋਣ ਜਵਾਕਾਂ ਦੇ, ਪਰ ਉਰੇ ਉਰੇ ਬਈ ਜੇ ਉਹ ਮਾਵਾਂ ਭੈਣਾਂ ਦੀਆਂ ਕੋਈ ਗਾਲਾਂ ਕੱਢ ਗਿਆ ਨਾ, ਤਾਂ ਧੌਣ ਨੀਵੀਂ ਕਰਨੀ ਪੈਂਦੀ ਹੈ, ਚਾਹੇ ਉਹ ਵੱਡਾ ਚਾਹੇ ਛੋਟਾ, ਧੌਣ ਨੀਵੀਂ ਕਰਨੀ ਪੈਂਦੀ ਹੈ। ਇਹ ਨਹੀਂ ਹੈਗਾ ਵੀ ਉਹਤੇ ਲੱਫੜ ਮਾਰੂਗਾ। ਜੇ ਲੱਫੜ ਮਾਰਿਆ ਫੇਰ ਤਾਂ ਐਂ ਸਮਝ ਲੈ ਵੀ ਅੱਧ- ਅੱਧੀ ਉਮਰ ਤਾਂ ਉਹਨੂੰ ਪੈਸੇ ਦਿੰਦੇ ਦੀ ਲੱਗ ਜੂ, ਉਹ ਲੱਫੜ ਪਿੱਛੇ ਬੈੱਡ ਤੇ ਪਿਆ ਰਹੂਗਾ ਵੀ ਮੇਰੇ ਤਾਂ ਜਬਾੜਾ ਹਿੱਲ ਗਿਆ, ਰੋਟੀ ਨਹੀਂ ਖਾਧੀ ਜਾਂਦੀ।
ਕਹਿ ਨਾ ਉਰੇ ਬੋਲਣ ਤੱਕ ਉਰੇ ਠੀਕ ਆ, ਬੋਲ ਬੋਲ ਲੈਂਦਾ ਅਗਲਾ।
ਹਾਂ, ਪਰ ਤੱਕ ਐ ਉਂਗਲ ਵੀ ਨਹੀਂ ਲਾ ਸਕਦਾ ਐ ਐ ਹਾਂ,
ਜੇ ਜੇ ਤੈਨੇ ਐ ਕਰਤਾ ਜਦੇ ਉਹ ਕੇਸ ਪੈ ਜੂ ਅਸੌਲਟ ਦਾ।
ਕੇਸ ਇਹ ਆ ਜਾ ਕੇਸ ਇਹ ਆ ਜਾ ਪਊਗਾ ਵੀ ਉਹ ਕੇਸ 'ਚ ਗੇੜੇ ਖਾਂਦਾ ਰਹੂਗਾ।
ਲੋਕ ਉਰੇ ਥੱਪੜ ਦਾ ਵੀ ਅਸੌਲਟ ਦਾ ਕੇਸ ਪੈਂਦਾ ਵੀ ਤੈਨੇ ਖਣੀ ਕੀ ਕਰ।
ਮੈਂ ਕਹੀ ਤਾਂ ਜਾਂਦਾ ਵੀ ਉਂਗਲ ਐ ਉਂਗਲ ਨਹੀਂ ਲਾ ਸਕਦਾ, ਬਸ ਸੁਣ ਸਕਦਾ ਉਹਦੇ ਗਾਲਾਂ। ਵੀ ਜੇ ਗਾਲਾਂ ਦਿੰਦਾ ਤਾਂ ਬਈ ਚੁੱਪ ਕਰਕੇ ਹੀ ਟੱਪਣਾ ਪੈਂਦਾ ਅਗਲੇ ਨੂੰ। ਉਰੇ ਗਾਲਾਂ ਇਹ ਜੀ ਗੱਲ ਨਹੀਂ ਵੀ ਪੰਜਾਬੀਆਂ ਨੂੰ ਵਿੱਚ ਲੋਕ ਐਂ ਕਹਿੰਦੇ ਨੇ ਬਈ ਇੱਜ਼ਤ ਬੜੀ ਹੁੰਦੀ ਆ, ਕਹਿੰਦੇ ਆ ਨਾ ਕਨੇਡਾ ਜਾ ਕੇ ਇੱਜ਼ਤ ਬਾਹਲੀ ਆਏ ਆ। ਬਈ ਉਰੇ ਅਸਲ ਸੱਚਾਈ ਦੱਸ, ਜਿਵੇਂ ਆਪਣੇ ਯੂਪੀ ਤੋਂ ਜਾਂ ਬਿਹਾਰ ਤੋਂ ਕੰਮ ਕਰਨ ਵਾਲੇ ਇੰਡੀਅਨ ਲੇਬਰ ਆਉਂਦੀ ਆ, ਬਿਹਾਰੀ ਲਾ ਲਾ ਆਪਾਂ ਭਈਏ ਕਹਿ ਦਿੰਦੇ ਆ, ਲੇਬਰ ਆਉਂਦੀ ਆ, ਜਿਵੇਂ ਆਪਾਂ ਉਹ ਤੋਂ ਨਹੀਂ ਕਹਿੰਦੇ ਕਿੱਧਰੋਂ ਆ ਗਏ ਮੇਰੇ ਸਾਲੇ ਗੰਦ ਪਾਉਂਦੇ ਨੇ, ਤੇ ਬਈ ਉਰੇ ਵੀ ਨਾ ਐਦਾਂ ਹੀ ਕਹਿੰਦੇ ਨੇ ਵੀ ਕਿੱਧਰੋਂ ਆ ਗਏ ਇਹ ਗੰਦ ਪਾਉਂਦੇ ਨੇ।
ਹਾਂ। ਹੂੰ ਹੂੰ
ਬਹੁਤ ਲੱਗਦੇ ਨੇ, ਸਹੀ ਦੱਸੀ ਲੱਗਦੇ ਨੇ।
ਨਹੀਂ, ਉਹਦਾ ਐਵੇਂ ਆ ਨਾ, ਇੱਜ਼ਤ ਉਰੇ ਉਰੇ ਤਾਂ ਚੱਲ ਠੀਕ ਠਾਕ ਹੀ ਆ, ਉਰੇ ਕਿਸੇ ਨੂੰ ਕਿਸੇ ਤੋਂ ਕੋਈ ਮਤਲਬ ਨਹੀਂ ਹੈ ਨਾ।
ਹੂੰ ਪਰ ਫੇਰ ਵੀ ਲੱਗਦੇ ਤਾਂ ਹੈਗੇ ਨੇ, ਲੱਗਦੇ ਤਾਂ ਹੈਗੇ ਨੇ।
ਪਿੱਛੇ ਜਾ ਕੇ ਹੁੰਦੀ ਆ, ਪਿੱਛੇ ਜਾ ਕੇ ਨਹੀਂ ਹੁੰਦੀ ਇੱਜ਼ਤ?
ਹੁੰਦੀ ਹੈ ਬਹੁਤ।
ਦੱਸ, ਉਹ ਇੱਜ਼ਤ ਕਹਿੰਦੇ ਨੇ ਲੋਕ, ਐਂ ਥੋੜੀ ਕਹਿੰਦੇ ਨੇ ਵੀ ਉੱਥੇ ਜਾ ਕੇ।
ਪਿੱਛੇ ਜਾ ਕੇ ਤਾਂ ਹਟ ਗਈ ਹੁਣ ਕਨੇਡਾ ਵਾਲਿਆਂ ਦੀ ਕੌਣ ਇੱਜ਼ਤ ਕਰਦਾ ਇੰਡੀਆ 'ਚ? ਪਹਿਲਾਂ ਨਹੀਂ ਹੁੰਦੀ ਸੀ ਅੱਠ ਦਸ ਸਾਲ, ਹੁਣ ਤਾਂ ਕਹਿੰਦਾ ਤੇ ਹੋਊਗਾ ਕੋਈ ਕਨੇਡਾ ਵਾਲਾ। ਹੁਣ ਜੇ ਰੋਮੀ ਪਿੰਡ 'ਚ ਜਾ ਕੇ ਕਹੇ ਐ ਐ ਕਰਕੇ ਨਾ ਐ ਐ ਇੱਕ ਇੱਕੋ ਪਾ ਕੇ ਨਾ ਬੂਟ ਜੇ ਉਰੋਂ ਉੱਚੇ ਲੈ ਜੇ ਵਿੰਗੇ ਟੇਢੇ ਲਾਲ ਪੀਲੇ ਜੇ, ਲਾਲ ਪੀਲੇ ਜੇ ਬੂਟ, ਫਿਰ ਉਹ ਰੰਗ ਬਰੰਗ ਨਹੀਂ ਨਹੀਂ ਸੱਤ ਬਰੰਗਾ ਸੱਤ ਬਰੰਗਾ ਰੰਗ ਬਰੰਗੇ ਬੂਟ, ਤੇ ਉਹ ਤਾਂ ਐਂ ਲੱਗਦਾ ਹੁੰਦਾ ਜਿਵੇਂ ਸੱਤ ਬਰੰਗੇ ਬੂਟ ਪਾ ਕੇ ਬਾਗਿਆ ਮੈਂ ਕਨੇਡਾ ਤੋਂ ਆਇਆ ਵੀ ਬਾਹਲੀ ਇੱਜ਼ਤ ਕਰਨਗੇ।
ਹਾਂ ਹਾਂ ਹਾਂ, ਕਹਿੰਦੇ ਹੋਣਗੇ ਦਿੱਲੀ ਤੋਂ ਲਿਆਇਆ ਹੋਣਾ।
ਇੰਡੀਆ 'ਚ ਪਤਾ ਕੀ ਕਹਿੰਦਾ, ਚੜਾਕ ਚੜਾਕ ਕਿੱਧਰੋਂ ਆਈ ਆ। ਹੁਣ ਪੰਜਾਬ ਵਾਲੇ ਉਹ ਇੱਜ਼ਤ ਆਉਣੋਂ ਇੱਜ਼ਤ ਕਰਨੋਂ ਹਟ ਗਏ ਬਿਲਕੁਲ, ਇੱਜ਼ਤ ਕਰਨੋਂ ਹਟ ਗਏ ਬਿਲਕੁਲ ਹੁਣ ਪੰਜਾਬ ਵਾਲੇ। ਹੁਣ ਉਹ ਇੱਜ਼ਤ ਉੱਜ਼ਤ ਤਾਂ ਭੁੱਲ ਜਾ ਵੀ ਕਨੇਡਾ ਤੋਂ ਆਇਆ। ਉਹ ਕਹਿੰਦਾ ਟੱਪ ਜਾ ਤੂੰ ਦਿਹਾੜੀਆਂ ਕਰਕੇ ਆਇਆ ਸਾਲੇ, ਅਸੀਂ ਰੋ- ਰੋਟੀ ਖਾਂਦੇ ਆ ਇੱਜ਼ਤ ਨਾਲ। ਪੰਜਾਬ ਵਾਲੇ ਐਂ ਕਹਿੰਦੇ ਨੇ ਅਸੀਂ ਬੈੱਡਾਂ ਤੇ ਬਹਿ ਕੇ ਖਾਂਦੇ ਆ ਮਾਨ ਤਾਨ ਨਾਲ ਰੋਟੀ, ਤੁਸੀਂ ਖਾਂਦੇ ਹੋ ਠੋਕਰਾਂ ਖਾ ਕੇ ਰੋਟੀ।
ਕੀ ਕਹਿ ਸਕਦੇ, ਕੀ ਕਹਿ ਸਕਦੇ?
ਹੈ ਹੂੰ
ਇਹ ਮੈਂ ਚੱਕ ਲਈ
ਭਾਈ ਦੇ ਆਈ।
ਯਾਰ ਮਾਨ ਤਾਨ ਦੀ ਤਾਂ ਐਵੇਂ ਆ ਨਾ ਉਰੇ ਵੀ ਚੱਲ ਬੰਦਾ ਆਪਣਾ ਕਰਕੇ ਖਾਂਦਾ ਵਾ।
ਬੰਦਾ ਧਿਆਨ
ਉਹ ਕਰਕੇ ਤਾਂ ਇੰਡੀਆ 'ਚ ਵੀ ਖਾਂਦਾ, ਰੋਟੀ ਦਾ ਟਾਈਮ ਤੇ ਖਾ ਲੈਂਦਾ। ਹੁਣ ਭਈਏ ਵੀ ਕਿਹੜਾ ਕਰਕੇ ਨਹੀਂ ਖਾਂਦੇ ਬਿਹਾਰ ਤੋਂ ਆ ਕੇ ਯਾਰ।
ਨਹੀਂ, ਤੂੰ ਐਂ ਦੱਸ, ਉਰੇ ਕੰਮ ਕਰਨਾ ਗਲਤ ਆ?
ਨਹੀਂ, ਮੈਂ ਕਦੋਂ ਕਹਿਣਾ ਗਲਤ ਆ?
ਤੂੰ ਮੈਨੂੰ ਇਹ ਗੱਲ ਦੱਸ ਵੀ ਉਰੇ ਗਲਤ ਆ?
ਗੱਲ ਤਾਂ ਐ ਸੀਗਾ ਵੀ ਜਿਹੜੇ ਇੰਡੀਆ ਹੋ ਕੇ ਇੱਜ਼ਤ ਜੀ ਹੁੰਦੀ ਆ, ਉਹ ਤਾਂ ਨਹੀਂ ਹੁੰਦੀ ਪਹਿਲਾਂ ਵਾਂਗੂ ਹੁਣ ਵੀ ਮੁੰਡਾ ਕਨੇਡਾ ਤੋਂ ਆ ਫਲਾਣਾ।
ਇੰਡੀਆ ਕਿੰਨੀ ਕੁ ਇੱਜ਼ਤ ਹੁੰਦੀ ਹੈ ਯਾਰ।
ਪਹਿਲਾਂ ਬਾਹਲੀ ਹੁੰਦੀ ਹੁੰਦੀ ਸੀ ਵੀ ਮੁੰਡਾ ਕਨੇਡਾ ਤੋਂ ਆਇਆ, ਉਹਦੀ ਵੀ ਕਨੇਡਾ ਤੋਂ ਆਇਆ। ਹੁਣ ਹੁਣ ਉਹ ਗੱਲ ਪਹਿਲਾਂ ਐ ਹੁੰਦਾ ਸੀ ਵੀ ਕਨੇਡਾ ਪਤਾ ਨਹੀਂ ਬਾਹਲਾ ਵਧੀਆ ਕੰਮ ਕਰਦਾ, ਪਹਿਲਾਂ ਤਾਂ ਇੱਜ਼ਤ ਹੁੰਦੀ ਸੀ ਨਾ। ਪਹਿਲਾਂ ਐ ਹੁੰਦਾ ਸੀ ਲੋਕਾਂ ਨੂੰ ਸ਼ਾਇਦ ਇਹ ਪੈਸੇ ਗਿਣਤੇ ਹੋਊ, ਕੈਸ਼ੀਅਰ ਕਾਊਂਟਰ ਤੇ ਹੋਊ। ਪਹਿਲਾਂ ਲੋਕਾਂ ਨੂੰ ਪਤਾ ਨਹੀਂ ਸੀ ਵੀ ਪੋਚੇ ਲਾਉਣ ਤੇ ਵੀ ਹੋਊਗਾ। ਹੁਣ ਆਪਣੇ ਸੋਚ ਲਾ।
ਇਹ ਕਹਿੰਦੇ ਸੰਗੀ ਜਾਂਦਾ ਬੈਠਾ ਇਹ ਕਹਿੰਦੇ ਸੰਗੀ ਜਾਂਦਾ
ਨਹੀਂ, ਗੱਲ ਇਹ ਆ ਨਾ ਯਾਰ ਵੀ ਯਾਰ ਤੂੰ ਇੱਜ਼ਤ, ਤੂੰ ਐਂ ਦੱਸ, ਤੂੰ ਇੱਜ਼ਤ ਵਾਸਤੇ ਆਇਆ ਕਿ ਪੈਸੇ ਵਾਸਤੇ ਆਇਆ?
Why are you smiling?
ਓਏ ਹੁਣ ਤਾਂ ਪੈਸੇ ਵੀ ਨਹੀਂ ਹੈਗੇ ਕਿ ਪੈਸੇ ਹੈਗੇ ਨੇ? ਆ ਰੋਮੀ ਕਨੀ ਵੀ ਭੁਆ ਦੇ, ਰੋਮੀ ਕਨੀ ਭੁਆ ਦੇ, ਰੋਮੀ ਕਨੀ।
ਹੁਣ ਨਹੀਂ ਹੈਗੇ, ਪਹਿਲਾਂ ਤਾਂ ਹੈਗੇ ਤੈਨੂੰ।
ਹੁਣ ਹੈਗੇ ਨੇ ਪੈਸੇ? ਪਹਿਲਾਂ ਹੈਗੇ ਸੀ, ਅੱਜ ਤੋਂ ਪੰਜ ਪੰਜ ਚਾਰ ਸਾਲ ਪਹਿਲਾਂ ਹੈਗੇ ਸੀ।
ਹੁਣ ਇੰਨੇ ਨਹੀਂ, ਕੰਪੈਰੀਜ਼ਨ ਕਰੀਏ ਤਾਂ ਹੁਣ ਐਡਾ ਨਹੀਂ ਹੈਗੇ।
ਪੰਜ ਚਾਰ ਸਾਲ ਪਹਿਲਾਂ ਹੈਗੇ ਸੀ, ਹੁਣ ਨਹੀਂ ਹੈਗੇ।
ਬਹੁਤੀ ਦੂਰ ਵੀ ਨਾ ਜਾ, ਤਿੰਨ ਕੁ ਸਾਲ ਠੀਕ ਤਾਂ ਫਿਰ।
ਤਿੰਨ ਕੁ ਸਾਲ ਠੀਕ ਸੀ, ਹੁਣ ਤਾਂ ਜਮੀ ਡਾਊਨ ਹੋ ਗਿਆ।
ਡਾਊਨ ਹੋ ਗਿਆ, ਲੋਕ ਜ਼ਿਆਦਾ ਆ ਗਏ।
ਹੁਣ ਤਾਂ ਉਹ ਹਾਂ, ਹੁਣ ਤਾਂ ਉਹ ਹਾਲਾਤ ਹੋ ਗਏ ਵੀ ਇੰਨਾ ਮੰਦਾ ਹਾਲ ਹੋ ਗਿਆ ਨਾ ਵੀ ਪੁੱਛਣਾ।
ਨਹੀਂ, ਪਤਾ ਕੀ ਆ, ਹੁਣ ਕੀ ਹੋ ਗਿਆ? ਹੁਣ ਹੋ ਗਿਆ,
ਹੁਣ ਜਮਾ ਮੰਦਾ ਹਾਲ ਹੋ ਗਿਆ।
ਆਹ ਦੇਖ ਲਓ, ਇਹਨਾਂ ਦਾ ਵੀ ਮੰਦਾ ਹਾਲ ਹੈਗਾ।
ਇਹ ਇਹ ਵੀ ਮੰਦਾ ਹਾਲ ਹੋ ਗਿਆ। ਹੁਣ ਤਾਂ ਆ ਗਈ ਵੀਡੀਓ, ਹੁਣ ਤਾਂ ਕੀ ਫਾਇਦਾ, ਹੁਣ ਤਾਂ ਆ ਗਈ। ਤੇ ਆ ਵੀਰ ਕਿੱਥੋਂ ਆ?
ਹੁਣ ਚੜ ਗਈ ਨੈਟ। ਇਹ ਵੀਰ ਆਪਣਾ
ਪਟਿਆਲੇ ਤੋਂ।
ਪਟਿਆਲੇ ਤੋਂ ਨਹੀਂ ਹੈਗਾ,
ਹੁਸ਼ਿਆਰ
ਉੱਥੇ ਦਾ ਗਾ,
ਹੁਸ਼ਿਆਰਪੁਰ ਦਾ, ਮੋਰਿੰਡੇ ਦਾ।
ਉੱਥੇ ਦਾ ਆ ਮਾਨਸੇ ਦਾ।
ਨਹੀਂ, ਪੁਰਾਣਾ ਤਾਂ ਇਹ ਮੋਰਿੰਡਾ ਕਹਿੰਦਾ। ਥੱਲੇ ਕਰ ਲਾ, ਹੁਣ ਤਾਂ ਆ ਗਈ, ਉਹ ਤਾਂ ਫੋਟੋਆਂ ਵੀ ਬਣ ਜਾਣਗੀਆਂ ਹੁਣ ਤਾਂ। ਹਾਂ, ਸਾਹਮਣੇ ਲੈ ਇਸੇ ਦਾ ਲਾਉਂਗਾ
ਥੰਬਨੇਲ ਲਾਈ ਬਾਈ ਦਾ।
ਮੈਨੂੰ ਪਿੰਡ ਵੜਨ ਨਹੀਂ ਦੇਣਾ ਮੈਂ ਤਾਂ
ਡਾਕੂ ਡਾਕੂ ਜੀ ਵਾਲਾ।
ਓਏ ਤੂੰ ਨਾ ਛੇੜੇ, ਇਹਦਾ ਪਤਾ ਕੀ ਆ, ਟੈਸਟੋਸਟੇਰੋਨ ਹਾਈ ਆ।
ਬਚ ਕੇ ਰਹੋ।
ਜਿੰਨਾ ਬਚਿਆ ਜਾਂਦਾ ਉਹਨੇ ਬਚ ਕੇ ਰਹੋ।
ਜੇ ਇਹਦਾ ਹਾਈ ਹੋ ਗਿਆ ਨਾ ਟੈਸਟੋਸਟੇਰੋਨ, ਗਲ ਚ ਨੂੰ ਆ ਕੇ ਬਾਹਰ ਵੀ ਨਿਕਲ ਸਕਦਾ।
ਨਹੀਂ, ਉਹ ਦੱਸ, ਮੇਰੇ ਗੱਲ ਨੂੰ ਤਾਂ ਨਹੀਂ ਹੱਥ ਪਾਉਂਦਾ ਇਹ ਉਰੇ?
ਨਾ
ਨੋ, ਲੌਂਗ ਟਾਈਮ ਨੋ।
ਉਰੇ ਨਹੀਂ, ਫੇਰ ਵੀ ਕਈ ਵਾਰੀ ਆ ਇੱਧਰ ਕਰ ਲੈ।
ਤੇ ਪੈਨੇ ਫਸਣਾ ਤੇਰੇ ਗੱਲ ਨੂੰ ਹੱਥ ਪਾ ਕੇ। ਅਸ- ਅਸੀਂ ਕੋਲ ਬੈਠੇ ਹਾਂ, ਜਦੇ ਫੋਨ ਲਾ ਦੇਣਾ ਸਾਨੂੰ।
ਗਵਾਹੀ ਪੰਜ ਸੌ ਦਾ ਜੇ ਉਰੇ ਬਾਈ ਵੀਰੋ,
ਕਹਿੰਦੇ ਗਵਾਹੀ ਪਾਉਣ ਵਾਲੇ ਨੂੰ ਪੈਸੇ ਮਿਲਦੇ ਨੇ।
ਪੰਜ ਸੌ ਦੇਊਂਗਾ ਤੈਨੂੰ ਮੈਂ ਮਹੀਨੇ ਦਾ।
ਹੁੰਦਾ ਇਹਦਾ
ਹੋਵੇ।
ਨਹੀਂ,
ਉਹਦਾ ਗਲਤ ਕੁਛ ਨਹੀਂ ਕਰਦਾ ਇਹਦਾ।
ਕਰ ਲਾ ਫਿਰ, ਕਰ ਤਾਂ ਸਹੀ ਕਹਿੰਦੇ ਤੂੰ ਕਰ।
ਮੈਂ ਫਿਰ ਉਹ ਪਰਚੀ ਤੇ ਲਿਖਾ ਲੂੰਗਾ ਨਾ ਵੀ ਜੇ ਮੇਰੇ ਨਾਲ ਕੋਈ ਗਲਤ ਹੋਇਆ ਤਾਂ ਆਹ ਬੰਦਾ ਇਹ ਜਿਵੇਂ ਕਿੰਗ ਜਾਰਜ ਜਾਇਓ ਸਵੇਰੇ ਦਸ ਵਜੇ।
ਇਹ ਜ਼ਿੰਮੇਵਾਰ ਹੈ। ਕਿੰਗ ਜੀ ਵਾਲੇ ਦਸ ਵਜੇ ਵੀ ਉਹ ਤਾਂ ਮਿਲ ਜੂ, ਸਵੇਰੇ ਹੀ ਮਿਲ ਜੂ।
ਵੀ ਜਿਹੜਾ ਟਵੈਰਾ ਵਾਂਗੂ ਸਾਈਕਲ ਜੀ ਜ਼ਿਆਦਾ ਡਾਂਦਾ ਨਾ, ਉਹੀ ਆ।
ਬਹੁਤ ਭਜਾਉਂਦਾ ਇਹ ਬਈ ਸਾਈਕਲ ਹਨਾ, ਦਿਹਾੜੀ ਫੁੱਲ ਪਾਉਂਦਾ ਇਹ, ਡੇਢ ਸੌ ਦੋ ਸੌ ਪਾਉਂਦਾ ਇਹ ਦਿਹਾੜੀ।
ਹਾਂ, ਇਹੀ ਹੈ। ਇਹ ਪਾਉਂਦਾ।
ਆ ਜਿਹੜਾ ਵੀਰੇ ਰੁਮਾਲ ਜੀ ਲਈ ਬੈਠਾ ਸੀ ਨਾ ਮੂੰਹ ਤੇ, ਜਿਹਨੂੰ ਕਹਿੰਦੇ ਸੀ ਕਿ ਆਪਾਂ ਉੱਥੋਂ ਦਾ ਆਪਣਾ ਮੋਰਿੰਡੇ ਦਾ, ਡੇਢ ਸੌ ਤੋਂ ਦੋ ਸੌ ਪਾਉਂਦਾ ਉਹ ਦਿਹਾੜੀ।
ਹਾਂ,
ਉਮਰ ਦੀ ਤਾਂ ਚੱਲ ਕੋਈ ਗੱਲ ਨਹੀਂ, ਐ ਵੱਡਾ ਗਾ ਜਵਾਕਾਂ ਵਾਲਾ।
ਇਹਦਾ ਇਹਦਾ ਸਪੀਡੋਮੀਟਰ ਚੈੱਕ ਕਰ।
ਗੱਡੀ ਨਹੀਂ ਚੱਲੀ ਵੀ ਹੁੰਦੀ ਇਹਨਾਂ ਚੰਗੀ ਭਲੀ।
ਸਾਈਕਲ ਦੀ ਮਾਂ ਭੈਣ ਕਰਤੀ। ਜੇ ਉਹ ਕੰਪਨੀ ਵਾਲੇ ਆ ਗਏ ਨਾ ਸਾਈਕਲ ਦੇਖਣ, ਉਹ ਕਹਿਣਗੇ ਗਲਤ ਜਗ੍ਹਾ ਫਸਾਤਾ ਸਾਈਕਲ, ਉਹ
ਰੋਹ ਨਿਕਲ ਜਾਣਾ ਉਹਨਾਂ ਦਾ।
ਉਹ ਇਹਦੀ ਐਡ ਵੀ ਪਾ ਉਹ ਇਹਦੀ ਐਡ ਵੀ ਪਾ ਸਕਦੇ ਨੇ ਵੀ ਗੱਡੀਆਂ ਨਾਲੋਂ ਵੱਧ ਚੱਲਦੀ ਸਾਡੀ ਸਾਈਕਲ।
ਕਹਿਣਗੇ ਪੈਸੇ ਲੈ ਲੈ ਵਾਪਸ ਦੇ ਦੇ। ਹਾਂ, ਪਰ ਉਹ ਹੱਥ ਬੰਨਣਗੇ ਨਾ ਸਾਈਕਲ ਵਾਪਸ ਦੇ ਦੇ, ਇਹ ਤਾਂ ਕਹਿਣਗੇ ਨਹੀਂ, ਇਹ ਤਾਂ ਕਹਿਣਗੇ ਨਾ ਸਾਈਕਲ ਵਾਪਸ ਦੇ ਦੇ ਵੀ ਬੜਾ ਗਲਤ ਜਗ੍ਹਾ ਫਸ ਗਿਆ।
ਉਹ ਪ੍ਰਮੋਸ਼ਨ ਕਰਾਣੀ ਉਹਨਾਂ ਨੇ ਮੇਰੇ ਤੋਂ ਪਤਾ।
ਹਾਂ,
ਚਲੋ ਚਾਹ ਹੋ ਜੇ ਇੱਕ ਇੱਕ ਜਾ ਕੇ ਰੱਲੋ।
ਚਲੋ ਮੈਂ ਕਹਾ ਕਿ ਨਹੀਂ ਫੋਨ
ਚਾਹ ਓਏ ਉਹ ਇੱਕ ਮਿੰਟ ਖੜਦਾ ਯਾਰ, ਖੜਦਾ ਯਾਰ, ਆਪਾਂ ਉਹ ਐਂ ਐਂ ਕਰਦੇ ਆ, ਉਰੇ ਰੱਖ ਕੇ ਘਮਾਉਣੇ ਆ।
ਫੋਟੋ ਨਹੀਂ ਆ ਰਹੀ।
ਕਿੱਥੇ ਦਾ ਦਾ ਆਰਡਰ ਓਏ?
ਚਾਰ ਅੱਸੀ ਇਹ ਤੇ ਉਹ ਦੂਰ ਦਾ ਹੀ ਆ।
ਕਿੱਥੇ ਦਾ ਤਾ
ਚੱਕ ਕੇ ਨਾ ਜਾਣ
ਓਏ ਉਹ ਪਟਿਆਲੇ ਹੁਣ ਐਤਕੀ
ਇੱਕ ਸੌ ਦੋ ਐਵਨਿਊ ਦਾ ਸ਼ਾਇਦ।
ਤੇਰੇ ਕੋਲ ਆ?
ਮੈਨੂੰ ਤਾਂ ਆਈ ਆ ਸਭੇ ਦਾ ਮਤਲਬ
ਤੇਰਾ ਕਿਹੜਾ?
ਇਹਦੀ ਤਾਂ ਹਾਂ ਬਿਲਡਿੰਗ।
ਤੇਰਾ ਬਾਈ ਛੱਡਤਾ ਤਾਂ ਤੈਨੂੰ ਆਉਂਦਾ, ਤੂੰ ਸ਼ੁਕਰ ਕਰਨਾ ਕਿ ਵੀਰੇ
ਨਾ ਸਹੀ ਗੱਲ ਆ, ਤੇਰੀ ਰੈਪੂਟੇਸ਼ਨ ਬਹੁਤ ਆ।
ਨਹੀਂ, ਬੰਦਾ ਬਹੁਤ ਉਹ ਆ, ਬੰਦਾ ਮਿਹਨਤ ਬਹੁਤ ਕਰਦਾ, ਆਪਾਂ ਨਹੀਂ ਕਹਿੰਦੇ।
ਮਿਹਨਤ ਨਹੀਂ ਇਹ ਯਾਰ, ਇਹਦੇ ਇਹਦਾ ਦਿਆ ਵਾ ਤਾਂ ਅਸੀਂ ਖਾਂਦੇ ਆ।
ਹਾਂ
ਮੈਂ ਬੰਦਾ ਹੈਂਡ ਜੋ ਬੋਲ
ਨਹੀਂ, ਇਹ ਦੇਖ ਨਾ ਤੂੰ, ਜਿਹੜੇ ਆਰਡਰ ਇਹ ਛੱਡਦਾ ਉਹ ਕਰਦੇ ਆ ਅਸੀਂ।
ਹੱਥੀ ਕਿਰਤ ਕਰਦਾ ਬੰਦਾ, ਹੱਥੀ ਕਿਰਤ ਕਰਦਾ, ਦੂਜੇ ਡਿਪੈਂਡ ਨਹੀਂ ਰਹਿੰਦਾ।
ਦੇਖ ਲੈ, ਬੋਲ ਲਾ ਭਾਈ।
ਇਹਦੇ ਤੇ ਤਾਂ ਹੁਣ ਮੈਂ ਕੁਛ ਨਹੀਂ ਕਹਿ ਸਕਦਾ।
ਹੂੰ।
ਹੱਥੀ ਹੱਥੀ ਕਿਰਤ ਲਈ ਉਹ ਕਰਿਆ ਕਰੋ, ਵਿਸ਼ਵਾਸ ਰੱਖੋ।
ਕਿਰਤ ਕਰੋ ਨਾ
ਹਾਂ,
ਵੰਡ ਛਕੋ।
ਦੇਖ ਦੇਖ ਸਕੋ।
ਇਹ ਤਾਂ ਹੁਣ ਮੈਂ ਹੀ ਕਹਿ ਸਕਦਾ ਗੰਦ ਟੂ।
ਤੇ ਇੱਕ ਬਾਈਆਂ, ਚਲ ਉਹ ਛੱਡ, ਬਾਈ ਵੀਡੀਓ ਬਣਾ, ਬਾਈਆਂ ਨੂੰ ਇਹ ਵੀ ਕਹਦੇ ਵੀ ਕਮੈਂਟ ਤੇ ਸ਼ੇਅਰ ਕਰਿਆ ਕਰੋ ਜੱਜ ਕੇ, ਵੀਰ ਹੋਰੀ ਘੱਟ ਕਰਦੇ ਨੇ ਕਮੈਂਟ।
ਉਹ ਤਾਂ ਤੇਰਾ ਡਾਇਲੌਗ ਆ।
ਨਹੀਂ ਫੇਰ ਵੀ ਯਾਰ ਤੇਰੀ ਵੱਧ ਮੰਨਣਗੇ। ਤੇ ਇੱਕ ਉਹ ਵੀਰੋ ਕੁੜੀ ਪਿੱਛੇ ਪਾਈ ਸੀ, ਕੁੜੀ ਸੀ ਇਹਦੀ ਲਿਹਾਜ਼ਣ, ਜੇ ਕੁੜੀ ਵੀਡੀਓ ਦੇਖ ਰਹੀ ਹੋਵੇ ਤਾਂ ਉਹ ਕਮੈਂਟ ਕਰਕੇ ਮੈਥੋਂ ਨੰਬਰ ਲੈ ਸਕਦੀ ਹੈ ਇਹਦਾ, ਮਰਜ਼ੀ ਪਟਿਆਲੇ ਵਾਲੀ ਸਰਕਾਰੀ ਸਕੂਲ ਵਾਲੀ ਜਿਹੜੀ ਵੀਡੀਓ।
ਕਿਹੜੀ ਕੁੜੀ ਲਿਹਾਜਣ? ਕਿਹੜੀ ਪਟਿਆਲੇ ਵਾਲੀ ਓਏ? ਕੋਈ ਸਰਕਾਰੀ ਸਕੂਲ ਕੋਈ ਨਹੀਂ, ਸਰਕਾਰੀ ਪ੍ਰਾਈਵੇਟ ਆ।
ਹਾਂ, ਜੇ ਸਰਕਾਰੀ ਸਕੂਲ ਵਾਲੀ ਕੁੜੀ ਉਹ ਦੇਖਦੀ ਹੋਵੇ ਵੀਡੀਓ, ਨੰਬਰ ਚਾਹੀਦਾ ਹੋਵੇ, ਅੱਜ ਕਨੇਡਾ ਬੈਠਾ ਇਹਦਾ, ਮੈਂ ਕਨੇਡਾ ਵਾਲਾ ਨੰਬਰ ਉਹਦੀ ਸ਼ੇਅਰ ਕਰ ਦੂੰਗਾ।
ਨਹੀਂ, ਮੈਂ ਤਾਂ ਉਹਨੂੰ ਐਂ ਕਹੂੰਗਾ, ਤੂੰ ਜਿੱਥੇ ਬਸ ਰਹੀ ਆ ਭਾਈ, ਤੂੰ ਸਹੀ ਬਸ, ਆਪਾਂ ਨੂੰ ਨਾ ਫੋਨ ਫੋਨ ਕਰੀ।
ਨਹੀਂ ਨਹੀਂ ਟੈਨਸ਼ਨ ਨਾ ਲੈ, ਜੇ ਕੋਈ ਗੱਲ ਨਹੀਂ, ਅੱਜ ਗੱਲ ਇਹਦੀ ਕਰਾ ਦੇਣੀ ਆ, ਅਸੀਂ ਨੰਬਰ ਦੇ ਦੇਣਾ, ਇਹ ਮੰਨ ਜੂਗਾ। ਅੱਜ ਵੀ ਇਕੱਲੇ ਹੀ ਆ ਇਹ ਕੁੜੀ, ਅੱਜ ਵੀ ਕੋਈ ਨਹੀਂ ਮਿਲੀ,
ਉਹ ਮਾਮਾ ਮੈਂ ਲੈ,
ਕਿਉਂਕਿ ਇਹ ਕੁੜੀਆਂ ਪਿੱਛੇ ਜਾਂਦਾ, ਮਿਹਨਤੀ ਬੰਦਾ ਕੁੜੀਆਂ ਪਿੱਛੇ ਜਾਂਦਾ ਨਹੀਂ, ਪੈਸੇ ਕਮਾਉਂਦਾ। ਇਹ ਗੱਲ ਮੰਨਣੀ ਪਊਗੀ। ਦੇਖ ਬਾਈ, ਬੰਦਾ ਵੀ ਤੂੰ
ਵੇਖ ਇਹਨਾਂ ਇਹਨਾਂ ਦੇ ਨੂੰ ਭੇਜ ਦੇਣਾ ਆਪਾਂ ਨੂੰ
ਜਿਹੜਾ ਕੁੜੀਆਂ ਤੋਂ ਬਚ ਕੇ ਰਹਿੰਦਾ ਉਹੀ ਪੈਸੇ ਕਮਾਉਂਦਾ, ਜਿਹੜਾ ਕੁੜੀਆਂ ਪਿੱਛੇ ਵਗ ਗਿਆ ਉਹ ਪੈਸੇ ਨਹੀਂ ਕਮਾਉਂਦਾ।
ਨੋ ਸ਼ੇਅਰਿੰਗ।
ਵੀ ਅੱਜ ਦੀ ਟਾਈਮ ਵੀ ਭਾਈ ਜਮਾਂ ਖਰਾ ਸੋਨਾ ਪਿਆ ਹਲੇ।
ਨਹੀਂ, ਜਿਹੜਾ ਟਾਈਮ ਬੀਤ ਗਿਆ ਨਾ ਉਹ ਬੀਤ ਗਿਆ, ਹੁਣ ਹੋ ਗਿਆ।
ਨਹੀਂ ਨੰਬਰ ਦੇ ਦਾਂਗੇ, ਨੰਬਰ ਤਾਂ ਕਿਹਾ ਵੀ ਜੇ ਕਮੈਂਟ ਕਰਦੀ ਆ ਕੁੜੀ ਪਟਿਆਲੇ, ਨਾਮ ਕੀ ਸੀ,
ਨਹੀਂ, ਜੇ ਉਹਦਾ ਵਿਆਹ ਵੀ ਹੋਇਆ ਵਾ ਫਿਰ
ਫਿਰ ਵੀ ਫਿਰ ਵੀ
ਫਿਰ ਵੀ ਦੇ ਦਾਂਗੇ ਨੰਬਰ,
ਕਿਉਂ ਮੇਰ ਕਿਉਂ ਦੇਂਗਾ?
ਫਿਰ ਵੀ ਇੱਕ ਵਾਰ ਤੇ ਗੱਲ ਕਰ ਲਓ ਵੀ ਮੈਂ ਉਹ ਪਛਤਾਊਗੀ ਨਾ, ਗਲਤੀ ਹੋ ਗਈ, ਮੁੰਡਾ
ਕੀ ਗੱਲ ਕਰੂ?
ਹਾਲ ਚਾਲ ਦੱਸਦੀ।
ਕਨੇਡਾ ਵਗ ਗਿਆ, ਹਾਲ ਚਾਲ
ਲੈ ਫਿਰ ਹੁਣ ਪਛਤਾਊਗੀ, ਫਿਰ ਉਹ ਇਕੱਲੀ ਬੈਠ ਕੇ ਪਛਤਾ ਲੂਗੀ, ਮੈਨੂੰ ਫੋਨ ਕਰਕੇ ਪਛਤਾਊਗੀ।
ਇਹ ਰਹਿੰਦੀ ਹੈ ਪਛਤਾਉਂਦੀ
ਕੀ ਪਤਾ ਘਰ ਵਾਲੇ ਨੂੰ ਛੱਡ ਕੇ ਕਹਦੇ ਅੱਜ ਵੀ ਆਉਣ ਨੂੰ ਤਿਆਰ ਆ ਫੇਰ।
ਫਿਰ ਮੈਂ ਨਹੀਂ ਨਾ ਹੈਗਾ ਤਿਆਰ।
ਨਹੀਂ ਅਸੀਂ ਮਨਾ ਲਾਂਗੇ ਤੈਨੂੰ, ਅਸੀਂ ਮਨਾ ਲਾਂਗੇ,
ਅਸੀਂ ਅਸੀਂ ਤਿਆਰ ਕਰ ਦਾਂਗੇ ਤੈਨੂੰ, ਅਸੀਂ ਤਿਆਰ
ਨਹੀਂ,
ਅਸੀਂ ਤਿੰਨ ਜਣੇ ਆ, ਇਹਨੂੰ ਮਨਾ ਲੈਣਾ, ਬਸ ਕਮੈਂਟ
ਕਰ ਦਾਂਗੇ ਇਹਨੂੰ।
ਜਿਹਦੇ ਲਈ ਮਨਾ ਦਿੰਦੇ ਆ ਉਹ
ਕਰਨ ਵਾਲੀ ਬਣੀ ਕੁੜੀ ਇਹ।
ਨਹੀਂ, ਹੁਣ ਤਾਂ ਮੇਰੀ ਕੋਲੰਬੀਆ
ਉਹ ਨਹੀਂ, ਜੇ ਇੱਕ ਅੱਧਾ ਜਵਾਕ,
ਨਾ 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 ਨਾ।
ਵਾਲੀ ਨਾਲ ਗੱਲ ਹੈਗੀ।
ਸੁਣ ਤਾਂ ਮੇਰੀ, ਓਏ ਸੁਣ ਤਾਂ ਲੈ, ਜੇ ਇੱਕ ਅੱਧਾ ਜਵਾਕ ਵੀ ਹੋਇਆ ਤਾਂ ਵੀ ਰੱਖ ਲਈ, ਫਰੀ ਤਾਂ ਮਿਲੂਗਾ, ਮਿਹਨਤ ਨਹੀਂ ਲੱਗੂ ਇਹਦੇ ਵਾਂਗੂ।
ਹਾਂ,
ਇਹ ਕਹਿੰਦਾ ਮਿਹਨਤ ਲੱਗੂ ਇਹਦਾ।
ਕੀ ਮਿਹਨਤ ਲੱਗੂ?
ਵੀ ਜਵਾਕ ਖਰਚਾ ਹੋਊਗਾ ਡੈਪਰਾਂ ਦਾ ਬਚੂਗਾ। ਜੇ ਜਵਾਕ ਵੀ ਹੋਇਆ ਦੋ ਚਾਰ ਸਾਲ ਦਾ ਤਾਂ ਰੱਖ ਲਈ, ਡੈਪਰਾਂ ਦਾ ਖਰਚਾ ਬਚੂਗਾ ਸਾਰੇ।
ਅੱਜ ਕੰਟੈਂਟ ਤੁਸੀਂ ਇੱਥੇ ਦਾ ਪਾਉਂਦੇ ਵੀ ਬਾੜੇ ਤੁਸੀਂ ਕਿੱਥੇ ਗਏ, ਕਿਆ ਚੱਕਰ ਹੈ?
ਓਏ ਰੌਲਾ ਤਾਂ ਇਹੀ ਆ, ਪਿਆਰ ਦੀ ਗੱਲ ਹੁੰਦੀ ਆ ਦਿਲ ਦੀ।
ਇਹ ਵੀ ਫਿਰ ਉਹ ਆ ਨਾ, ਕਨੇਡਾ ਦੇ ਹਾਲਾਤ ਨੇ
ਕੀ ਤੁਹਾਡਾ ਆਪਣਾ ਤੁਸੀਂ ਸਟੈਂਡ ਲਓ।
ਕਨੇਡਾ ਕਨੇਡਾ ਦੇ ਹਾਲਾਤ,
ਵੀ
ਇਹ
ਕਨੇਡਾ ਦੇ ਹਾਲਾਤ ਤਾਂ
ਵੀ ਕੁੜੀਆਂ
ਕੈਨੇਡਾ ਦੇ ਹਾਲਾਤ
ਆਪਣੀ ਆ।
ਕੁੜੀਆਂ ਇੰਡੀਆ 'ਚ ਬੈਠੀਆਂ ਵੀ ਆਪਾਂ ਉਰੇ ਆ ਗਏ।
ਕੈਨੇਡਾ ਦੇ ਤੁਸੀਂ ਤੁਸੀਂ ਲੋਕਾਂ ਦੇ ਪਰਸਨਲ ਲਾਈਫ 'ਚ ਵੜ ਗਏ ਬ్రో। ਤੁਸੀਂ ਤੁਸੀਂ ਕੈਨੇਡਾ ਦੇ ਹਾਲਾਤ ਬਾਰੇ ਦੱਸੋ
ਨਹੀਂ ਨਹੀਂ, ਉਹ ਛੱਡ, ਤੂੰ ਐਂ ਦੱਸ। ਨਹੀਂ, ਉਹ ਛੱਡ,
ਮੇਰੀ ਪਰਸਨਲ ਲਾਈਫ ਆ, ਮੈਂ ਲੋਕ
ਵੀ ਕਿੰਨੀ ਦਿਹਾੜੀ ਪਾਈ ਆ। ਨਹੀਂ, ਤੁਸੀਂ ਪਰਸਨਲ ਪਰਸਨਲ ਲਾਈਫ 'ਚ ਨਾ ਜਾਓ ਕਿਸੇ ਦੀ।
ਨਹੀਂ ਉਹ ਛੱਡ। ਉਰੇ ਬਈ ਜਿਹੜਾ ਉਹ ਨਹੀਂ ਜਿੱਪ ਖਿੱਚੀ, ਜਿਹੜਾ ਬੰਦਾ ਤਿੰਨ ਹਜ਼ਾਰ ਚਾਰ, ਖੜ ਜਾ ਯਾਰ ਤੂੰ, ਇਹ ਨਾ ਖੜਕਣਾ ਖੜਕਾ ਨਹੀਂ ਕਰਨਾ।
ਦੱਸਿਓ ਬਣ ਗਿਆ।
ਤਿੰਨ ਚਾਰ ਹਜ਼ਾਰ ਮਹੀਨੇ ਦਾ ਕਮਾਉਂਦਾ ਬਈ, ਉਹ ਆਪਦੀ ਪਸੰਦ ਦਾ ਖਾ ਪਾਉਂਦਾ ਉਰੇ ਪੀਜੇ ਪੂਜੇ ਜਾਂ ਹੋਰ ਕੁਛ?
ਹੂੰ
ਕਮਾਲ।
ਪੀਜੇ ਪੂਜੇ ਖਾ ਪਾਉਂਦਾ?
ਡਿਪੈਂਡ ਕਰਦਾ।
ਵੀ ਖਰਚਾ ਕੰਟਰੋਲ ਕਰਕੇ ਰੱਖਣਾ ਪੈਂਦਾ ਨਾ, ਫਿਰ ਵੀ ਖਰਚਾ ਕੰਟਰੋਲ ਕਰਕੇ ਰੱਖਣਾ ਪੈਂਦਾ ਨਾ ਜੇ ਥੋੜੇ ਜਿਹੇ ਪੈਸੇ ਬਚਾਉਣੇ ਆ।
ਇਹ ਮਹੀਨੇ 'ਚ ਇੱਕ ਦੋ ਵਾਰੀ ਖਾ ਸਕਦਾ।
ਓਏ ਬ్రో, you are
ਤੈਨੂੰ ਦੱਸ ਤਾਂ ਦਿਆਂ ਮੈਂ, ਜੇ ਤੈਨੇ ਕੁਛ ਜੀ ਕਰਦਾ ਖਾਣ ਨੂੰ, ਮਹੀਨੇ 'ਚ ਇੱਕ ਦੋ ਵਾਰੀ ਖਾ ਸਕਦਾ, ਨਹੀਂ ਖਰਚਾ ਜ਼ਿਆਦਾ ਹੋ ਜਾਊਗਾ।
ਹੂੰ ਤੇ ਤੇਰਾ ਆਰਡਰ ਚੱਕ ਰੱਖਿਆ ਜਾਣਾ ਹੁਣ ਤਾਂ ਪੂਰੀ ਹੈ, ਹਾਲੇ ਤਾਂ ਬਣੂਗਾ, ਬਣ ਗਿਆ, ਜਾਣਾ ਫਿਰ।
ਹਾਂ ਹਾਂ, ਬਣ ਗਿਆ।
ਤੇ ਬਾਈ ਜੀ ਵੀਡੀਓ ਦੇਖਦੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ, ਨਾਲ ਕਮੈਂਟ ਵੀ ਕਰ ਦਿਆ ਕਰੋ। ਤੇ ਤੁਹਾਨੂੰ ਅਗਲੀ ਵੀਡੀਓ ਤੇ ਫੇਰ ਮਿਲਦੇ ਆ। ਅਗਲੀ ਵੀਡੀਓ ਜਲਦੀ ਪਾਉਣੇ ਆ ਤੇ ਇੰਤਜ਼ਾਰ ਕਰਿਓ ਬਾਈ, ਜਦੋਂ ਪਾਤੀ ਨੋਟੀਫਿਕੇਸ਼ਨ ਆ ਜੂ, ਨਾਲ ਦੀ ਨਾਲ ਦੇਖ ਲਿਓ ਵੀਡੀਓ।
ਦੇਖੀ ਵੀਰ।
ਚੰਗਾ ਬਾਈ ਜੀ, ਮਿਲਦੇ ਆ ਫਿਰ ਅਗਲੀ ਵੀਡੀਓ।
brother, no schedule ਨਾ।